ਇੱਕੀ ਫਰਵਰੀ ਨੂੰ ਸ਼ਹੀਦ ਹੋਏ ਕਿਸਾਨ shubhkaran singh ਦੀ ਅੰਤਿਮ ਯਾਤਰਾ ਜਿਹੜੀ ਹੈ ਉਹਨਾਂ ਦੇ ਪਿੰਡ ਪਹੁੰਚਣ ਵਾਲੀ ਹੈ ਤੇ ਅੱਜ ਪੂਰੇ ਰੀਤੀ ਰਿਵਾਜਾਂ ਦੇ ਨਾਲ ਸ਼ਹੀਦ ਕਿਸਾਨ shubhkaran singh ਦਾ ਸੰਸਕਾਰ ਜਿਹੜਾ ਕੀਤਾ ਜਾਵੇਗਾ। ਉਹਨਾਂ ਦੇ ਪਿੰਡ ਦੀ ਅ, ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਵੱਡੇ ਪੱਧਰ ਤੇ ਕਿਸਾਨ ਇੱਧਰ ਪਹੁੰਚੇ ਨੇ। ਸਭ ਤੋਂ ਪਹਿਲਾਂ ਮਹਿਮਾ ਸਾਹਿਬ ਨਾਲ ਗੱਲ ਕਰਾਂਗੇ, ਕਿਸਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਨੇ। ਮਹਿਮਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅ, ਇੱਕੀ ਤਰੀਕ ਨੂੰ ਸ਼ਹੀਦ ਹੋਇਆ ਸੀ ਕਿਸਾਨ, ਇੱਕੀ ਸਾਲਾ ਨੌਜਵਾਨ ਸੀ, ਦੋ ਭੈਣਾਂ ਦਾ ਇਕੱਲਾ ਭਰਾ ਸੀ ਤੇ ਘਰੋਂ ਕਹਿ ਕੇ ਵੀ ਤੁਰਿਆ ਸੀ ਕਿ ਹੁਣ ਮੇਰਾ ਪਤਾ ਨਹੀਂ, ਅ, ਜਾਂ ਤਾਂ ਹੱਕ ਲੈ ਕੇ ਮੁੜਾਂਗੇ ਜਾਂ ਫਿਰ ਲਾਸ਼ ਵਾਪਸ ਆਊਗੀ।
ਅ, ਵੇਖੋ ਜੀ, ਇਹ ਸੰਘਰਸ਼ ਸਾਡੇ ਕਿਸਾਨੀ ਦਾ, ਤਾਂ ਜਿਹੜੀ ਐਮਐਸਪੀ ਏ ਉਹ ਲੈਣ ਲਈ ਸਾਰੇ ਕਿਸਾਨੀ ਦਾ ਭਲਾ ਕਰਨ ਲਈ ਲੜਾਈ ਚੱਲ ਰਹੀ ਸੀ। ਤਾਂ ਸਾਡਾ ਨੌਜਵਾਨ ਉਹ ਲੜਾਈ ਦੇ ਵਿੱਚ ਕੁੱਦਿਆ ਸੀ। ਜਿਵੇਂ ਪਹਿਲਾਂ ਜਿਹੜੀਆਂ ਸਾਡੀਆਂ ਲਹਿਰਾਂ ਹੋਈਆਂ ਨੇ, ਅ, ਕ੍ਰਾਂਤੀਕਾਰੀ ਲਹਿਰਾਂ ਹੋਈਆਂ ਨੇ, ਬੱਬਰ ਅਕਾਲੀ ਲਹਿਰ ਹੋਈ, ਗਦਰ ਬਾਬਿਆਂ ਦੀ ਲਹਿਰ ਹੋਈ ਹੈ, ਉਹੋ ਜਿਹੀ ਲਹਿਰ ਸਾਡੀ ਕਿਸਾਨੀ ਦੀ ਬਣ ਚੁੱਕੀ ਹੈ। ਜਿਹੜਾ ਐਮਐਸਪੀ ਲੈਣ ਦਾ ਕਾਨੂੰਨ ਬਣਾਉਣ ਦਾ, ਉਹ ਵੀ ਜਿਵੇਂ ਆਜ਼ਾਦੀ ਦੀ ਲੜਾਈ ਲੜੀ ਗਈ ਸੀ, ਓਡੀ ਵੱਡੀ ਇਹ ਲੜਾਈ, ਜਿਵੇਂ ਪਹਿਲੇ ਬਿੱਲਾਂ ਵਿਰੁੱਧ ਲੜੀ ਗਈ, ਤਿੰਨ ਬਿੱਲਾਂ, ਉਹ ਵੀ ਵੱਡੀ ਲੜਾਈ ਸੀ। ਇਹ ਯੁੱਧ ਯੁੱਧ ਸ਼ਹੀਦ ਹੋਏ ਨੇ ਸਾਡੇ ਨੌਜਵਾਨ, ਸਾਡੇ ਕਿਸਾਨੀ ਦਾ ਭਲਾ ਕਰਨ ਲਈ ਸ਼ਹੀਦ ਹੋਏ ਨੇ। ਸੋ ਹੁਣ ਜਿਹੜੀ ਇਹ ਯਾਤਰਾ ਉਹਨਾਂ ਦੀ ਆ ਰਹੀ ਹੈ ਤੇ ਸਾਡੀ ਜਿਹੜੀ ਐਸਕੇਐਮ ਦੀ ਟੀਮ ਪੂਰੀ ਉਹਨਾਂ ਦੇ ਪਹੁੰਚੀ ਹੈ ਨਾਲ ਅੰਤਿਮ ਸੰਸਕਾਰ ਲਈ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ? ਇੱਕੀ ਸਾਲਾ ਨੌਜਵਾਨ ਦੀ ਜਿਸ ਤਰੀਕੇ ਦੇ ਨਾਲ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਉਸ ਉਸ ਤੋਂ ਬਾਅਦ ਅ, ਕਾਫੀ ਦਿਨ ਲੱਗ ਜਾਂਦੇ ਆ ਸਿਰਫ ਪਰਚਾ ਦਰਜ ਕਰਾਉਣ ਦੇ ਲਈ।
ਵੇਖੋ ਜੀ, ਇਹ ਤਾਂ ਜਿਹੜੀ ਕੇਂਦਰ ਸਰਕਾਰ ਕਹਿ ਰਹੀ ਵੀ ਅਸੀਂ ਕਾਨੂੰਨ ਅਨੁਸਾਰ ਚੱਲਦੇ ਹਾਂ, ਸੰਵਿਧਾਨ ਅਨੁਸਾਰ ਚੱਲਦੇ ਹਾਂ, ਇੱਥੇ ਜਮਹੂਰੀਅਤ ਤੇ ਭਾਰਤ ਦੇ ਵਿੱਚ ਲੋਕਤੰਤਰ ਹੈ, ਉਹ ਸਾਨੂੰ ਵੇਖ ਰਹੇ ਹਾਂ ਕਿ ਸਾਡੇ ਅੰਦੋਲਨ ਪਹਿਲਾਂ ਵੀ ਜਦੋਂ ਅਸੀਂ ਲੜਿਆ ਉਦੋਂ ਵੀ ਜਿਹੜੀਆਂ ਸੜਕਾਂ ਰੋਕ ਦਿੱਤੀਆਂ ਗਈਆਂ, ਸਾਡਾ ਅੰਦੋਲਨ ਕਰਨ ਦਾ ਅਧਿਕਾਰ ਖੋਇਆ, ਅਸੀਂ ਹਰਿਆਣੇ ਦੇ ਵਿੱਚ ਹੀ ਅੰਦੋਲਨ ਕੀਤਾ। ਹੁਣ ਇਸ ਵਾਰੀ ਵੀ ਜਿਹੜਾ ਸਾਡਾ ਕਿਸਾਨਾਂ ਦਾ ਅਧਿਕਾਰ ਹੈ ਅੰਦੋਲਨ ਕਰਨ ਦਾ, ਉਹ ਵੀ ਖੋਹ ਲਿਆ। ਪੰਜਾਬ ਦੇ ਬਾਰਡਰਾਂ ਤੇ ਬੈਠੇ ਆ ਤੇ ਜਦੋਂ ਬੈਠੇ ਆ ਉਦੋਂ ਉੱਥੇ ਵੀ ਬੈਠਣ ਨਹੀਂ ਦਿੱਤਾ ਜਾ ਰਿਹਾ, ਉੱਥੇ ਵੀ ਜਿਹੜੇ ਲਾਠੀ ਗੋਲੀ ਚਲਾਈ ਜਾ ਰਹੀ, ਅੱਥਰੂ ਗੈਸਾਂ ਛੱਟੀਆਂ ਜਾ ਰਹੀਆਂ। ਇਹ ਜਿਹੜੇ ਸਾਡੇ ਕਿਸਾਨ ਇੱਥੇ ਸ਼ਹੀਦ ਹੋਇਆ, ਉਸ ਦਿਨ ਵੀ ਖਨੌਰੀ ਹੈ ਜਿਹੜਾ ਪੰਜਾਬ ਦੀ ਹੱਦ ਵਿੱਚ ਆ ਕੇ ਹਰਿਆਣਾ ਦੀ ਪੁਲਿਸ ਨੇ ਗੋਲੀ ਮਾਰ ਕੇ ਸ਼ਹੀਦ ਕੀਤਾ। ਤਾਂ ਜਿਹੜਾ ਸਾਨੂੰ ਇਹ ਲੱਗਦਾ ਕਿ ਜਿਹੜਾ ਇੱਥੇ ਸਾਡਾ ਭਾਰਤ ਦਾ ਕਿਸਾਨ ਹੈ, ਭਾਰਤ ਦੀ ਦੇਸ਼ ਹੈ ਕਿਸਾਨੀ ਨਿਰਭਰ ਹੈ, ਤਾਂ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਜਿਹੜੀ ਬੀਜੇਪੀ ਦੀ ਖਾਸ ਕਰਕੇ ਸਰਕਾਰ ਹੈ, ਉਹ ਜਿਹੜਾ ਜਿਵੇਂ ਇਹ ਕਰ ਰਹੀ ਹੈ, ਜਿਹੋ ਜਿਹਾ ਮਾਹੌਲ ਸਿਰਜਿਆ ਹੋਇਆ, ਤਾਂ ਸਾਨੂੰ ਇਹ ਲੱਗਦਾ ਵੀ ਉਹ ਕਿਸਾਨੀ ਨੂੰ ਪੂਰੀ ਤਰ੍ਹਾਂ ਖਤਮ ਕਰਕੇ ਕਾਰਪੋਰੇਟਾਂ ਨੂੰ ਇੱਥੇ ਲਿਆਉਣਾ ਚਾਹੁੰਦੀ, ਉਹਨਾਂ ਦੇ ਵੱਡੇ ਵੱਡੇ ਫਾਰਮ ਬਣਾਉਣਾ ਚਾਹੁੰਦੀ ਹੈ। ਜਿਵੇਂ ਛੱਬੀ ਤੋਂ ਲੈ ਕੇ ਉਨੱਤੀ ਤੱਕ ਜਿਹੜੀ ਅੱਜ ਚੱਲ ਰਹੀ ਹੈ ਆਪਣੀ ਮੀਟਿੰਗ ਡਬਲਯੂ ਟੀ ਓ ਦੀ, ਜਿਹਦੇ ਖਿਲਾਫ ਅਸੀਂ ਪੂਰਾ ਭਾਰਤ 'ਚ ਪ੍ਰਦਰਸ਼ਨ ਕੀਤੇ ਨੇ, ਤਾਂ ਇੱਥੋਂ ਦਾ ਨੁਮਾਇੰਦਾ ਜਿਹੜਾ ਉੱਥੇ ਗਿਆ ਹੋਇਆ, ਜਿਹਦੇ 'ਚ ਫੈਸਲੇ ਲਏ ਜਾਣੇ ਕਿ ਭਾਰਤ ਦੇ ਕਿਸਾਨਾਂ ਦੀ ਸਬਸਿਡੀ ਖਤਮ ਕਰੋ, ਇੱਥੇ ਸਰਕਾਰੀ ਮੰਡੀਆਂ ਖਤਮ ਕਰੋ, ਇਹਨਾਂ ਦੀ ਖਰੀਦ ਬੰਦ ਕਰੋ, ਹੋਰ ਵੀ ਜਿਹੜੇ ਬੀਜ ਜਿਹੜੇ ਨੇ ਉਹ ਕੰਪਨੀਆਂ ਦੇਣਗੀਆਂ, ਤੁਸੀਂ ਸਰਕਾਰ ਕੋਈ ਸੋਧ ਨਹੀਂ, ਪੈਦਾਵਾਰ ਕਰਕੇ ਦੇ ਸਕਦੇ, ਬੀਜ ਬਣਾ ਕੇ ਨਹੀਂ ਦੇ ਸਕਦੇ। ਯਾਨੀ ਖੇਤੀ ਦਾ ਖੋਜ ਕੇਂਦਰ, ਜਿਹੜਾ ਖੋਜ ਦਾ ਕਾਰੋਬਾਰ ਉਹ ਵੀ ਕੰਪਨੀਆਂ, ਖਰੀਦ ਦਾ ਕਾਰੋਬਾਰ ਉਹ ਵੀ ਕੰਪਨੀਆਂ ਕੋਲੇ, ਵੇਚਣ ਦਾ ਕਾਰੋਬਾਰ, ਜ਼ਮੀਨਾਂ ਦੀ ਖੇਤੀ ਕਰਨ ਦਾ ਸਾਰਾ ਉਹ ਪਾਸ ਹੋਣਾ। ਤੇ ਉੱਥੇ ਜਦੋਂ ਨੁਮਾਇੰਦਾ ਗਿਆ ਹੋਇਆ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ, ਅਸੀਂ ਆਪਦੀ ਐਮਐਸਪੀ ਲਈ ਲੜ ਰਹੇ ਹਾਂ। ਤਾਂ ਐਮਐਸਪੀ ਦੀ ਜਿਹੜੀ ਮੰਗ ਹੈ ਉਹ ਪਿਛਲੇ ਅੰਦੋਲਨ 'ਚ ਮੰਨੀ ਹੋਈ ਸਰਕਾਰ ਨੇ, ਤੇ ਮੰਨੀ ਹੋਈ ਮੰਗ ਨੂੰ ਲਾਗੂ ਕਰਾਉਣ ਲਈ ਅੰਦੋਲਨ ਚੱਲ ਰਿਹਾ। ਤਾਂ ਜਿਹੜਾ ਸਰਕਾਰ ਨੇ ਮੰਗੀਆਂ ਮੰਗਾਂ ਲਾਗੂ ਕਰਨ ਦੀ ਬਜਾਏ ਸਾਨੂੰ ਕਿਸਾਨਾਂ ਨੂੰ, ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਖਾਸ ਕਰਕੇ ਦੇਸ਼ ਦਾ ਦੁਸ਼ਮਣ ਵਿਖਾਉਣਾ ਸ਼ੁਰੂ ਕਰਤਾ, ਜਿੰਨੇ ਕਿ ਹੁਣ ਤੱਕ ਪਿਛਲੇ ਚਾਲੀ ਸਾਲਾਂ ਤੋਂ ਅੰਨ ਇੰਨਾ ਪੈਦਾ ਕੀਤਾ ਹੈ ਕਿ ਪੂਰੇ ਦੇਸ਼ ਦੇ ਜਿਹੜੇ ਅੰਨ ਭੰਡਾਰ ਭਰੇ ਹੋਏ ਨੇ, ਜਿਹੜੇ ਤਿੰਨ ਚਾਰ ਸਾਲ ਜਿੱਥੇ ਫਸਲ ਨਹੀਂ ਵੀ ਹੁੰਦੀ ਤੇ ਤਿੰਨ ਚਾਰ ਸਾਲ ਥੋੜ ਨਹੀਂ ਆਉਂਦੀ, ਇਹ ਪੰਜਾਬ ਨੇ ਪੈਦਾ ਕਰਕੇ ਦਿੱਤਾ। ਤਾਂ ਉਹਦੇ ਜਿਹੜਾ ਸਾਨੂੰ ਸਨਮਾਨ ਤੇ ਕੀ ਦੇਣਾ ਸੀ, ਸਾਡੇ ਨੌਜਵਾਨਾਂ ਨੂੰ ਜਿਹੜਾ ਭਾਅ ਮੰਗਦੇ ਨੇ ਹੋਰ ਤੇ ਉਹ ਕਿਸਾਨੀ ਦਾ ਭਲਾ ਕਰਦੇ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾ ਰਿਹਾ।
ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ? ਦੋ ਭੈਣਾਂ ਦਾ ਇਕੱਲਾ ਭਰਾ ਸੀਗਾ, ਇੱਕ ਭੈਣ ਬਲਕਿ ਉਹਦਾ ਵਿਆਹ ਵੀ ਕਰਨਾ ਸੀਗਾ, ਕਹਿ ਰਹੇ ਕਿ ਪਹਿਲਾਂ ਉਹਦਾ ਵਿਆਹ ਕਰਨਾ ਸੀ, ਫਿਰ ਆਪ ਵੀ ਉਹਨੇ ਵਿਆਹ ਕਰਾਉਣਾ ਸੀਗਾ। ਕੀ ਕਹਿਣਾ ਚਾਹੁੰਦੇ ਹੋ, ਹੁਣ ਅੰਤਿਮ ਦਰਸ਼ਨ ਕਰਾਏ ਜਾ ਰਹੇ ਨੇ ਸ਼ੁਭਕਰਨ?
ਇਹ ਤਾਂ ਜੀ ਬਹੁਤ ਹੀ ਮੰਦਭਾਗੀ ਖਬਰ ਹੋਈ ਆ। ਪਿੰਡ ਦਾ ਮਾਹੌਲ ਬਹੁਤ ਵੇਖਿਆ ਹੀ ਨਹੀਂ ਜਾ ਰਿਹਾ। ਦੇਖੋ, ਆਪਣੇ ਬੱਚੇ ਇੱਕ ਇੱਕ ਪਲ ਵਾਸਤੇ ਦੂਰ ਹੋ ਜਾਣ ਤਾਂ ਐਂ ਹੁੰਦਾ ਵੀ ਬੱਚੇ ਕਿੱਥੇ ਗਏ, ਬਹੁਤ ਔਖਾ ਹੋ ਜਾਂਦਾ। ਦਾਦੀ ਨੇ ਪਾਲਿਆ ਸੀ, ਦੋ ਭੈਣਾਂ ਦਾ ਭਰਾ ਸੀ, ਵੱਡੀਆਂ ਵੱਡੀਆਂ ਉਮੀਦਾਂ ਹੁੰਦੀਆਂ ਬੱਚਿਆਂ ਨੂੰ, ਪਰ ਉਹਨਾਂ ਨੇ ਕਿਹੜਾ ਇਹ ਸੋਚਿਆ ਸੀਗਾ ਵੀ ਸਾਡਾ ਬੱਚਾ ਘਰੋਂ ਗਿਆ ਤੇ ਇੱਕ ਕਫਨ 'ਚ ਵਲੇਟ ਕੇ ਆ ਜਾਊਗਾ। ਬਹੁਤ ਹੀ ਦੁੱਖ ਹੋਇਆ ਬਾਈ ਜੀ, ਨਹੀਂ ਦੇਖਿਆ ਜਾਂਦਾ ਬਹੁਤ ਜ਼ਿਆਦਾ।
ਸਰਦਾਰ ਸਾਹਿਬ, ਕਾਫੀ ਲੰਬਾ ਸਮਾਂ ਹੋ ਗਿਆ, ਪੰਜਾਬ ਪੁਲਿਸ ਨਾਲ ਲਗਾਤਾਰ ਬੇਨਤੀ ਕੀਤੀ ਗਈ, ਹਾਲਾਂਕਿ ਪਰਚਾ ਦਾ ਦਰਜ ਹੋ ਗਿਆ, ਪਰ ਲੱਗਦਾ ਨਹੀਂ ਕਿ ਸੰਘਰਸ਼ ਵੀ ਕਾਫੀ ਦਿਨ ਹੋ ਗਏ, ਇੱਕੀ ਤਰੀਕ ਨੂੰ ਸ਼ਹੀਦ ਹੋਏ ਸੀ ਸ਼ੁਭਕਰਨ?
ਦੇਖੋ ਜੀ, ਪਰਚਾ ਦਰਜ ਹੋ ਗਿਆ ਇਹ ਤਾਂ ਠੀਕ ਹੈ, ਕਰਨਾ ਹੀ ਬਣਦਾ ਸੀ ਸਰਕਾਰ ਦਾ। ਫਿਰ ਵੀ ਹਜੇ ਉਹ ਜਿਹੜੀ ਹੈ ਬਾਈ ਨੇਮ ਜਿਹੜਾ ਹੋਣਾ ਚਾਹੀਦਾ ਸੀ, ਉਹ ਅਜੇ ਕਸਰ ਬਾਕੀ ਹੈ। ਬਾਕੀ ਇਹ ਸੰਘਰਸ਼ ਬਹੁਤ ਲੰਮਾ ਚੱਲਣਾ, ਕੋਈ ਐਸਾ ਨਹੀਂ ਹੈ ਕਿ ਕੋਈ ਦੋ ਚਾਰ ਦਿਨਾਂ ਦੀ ਖੇਡ ਹੈ। ਇਹਦੇ ਵਾਸਤੇ ਪਤਾ ਨਹੀਂ ਹੋਰ ਕਿੰਨੀਆਂ ਜਾਨਾਂ ਜਿਹੜੀਆਂ ਜਾ ਸਕਦੀਆਂ ਜਾਂ ਜਿਵੇਂ ਪਹਿਲਾਂ ਵੱਡੇ ਕਿਸਾਨ ਅੰਦੋਲਨ ਦੇ ਵਿੱਚ ਗਈਆਂ ਨੇ, ਹੁਣ ਵੀ ਕੁਛ ਵੀ ਹੋਰ ਆ ਸਕਦਾ। ਸਰਕਾਰ ਜਿਹੜੀ ਅੱਜ ਇਹ ਫਾਸੀਵਾਦੀ ਸਰਕਾਰ ਹੈ ਕੇਂਦਰ ਦੀ ਔਰ ਹਰਿਆਣਾ ਦੀ ਜਿਹੜੀ ਸਰਕਾਰ ਹੈ ਬੀਜੇਪੀ ਦੀ, ਇਹ ਮਤਲਬ ਲੋਕ ਮੁੱਦਿਆਂ ਨੂੰ, ਲੋਕਾਂ ਦੇ ਜਿਹੜੇ ਮਸਲੇ ਹੱਲ ਕਰਨ ਦੀ ਬਜਾਏ ਉਹਨਾਂ ਦੀਆਂ ਲਹਿਰਾਂ ਨੂੰ ਕੁਚਲ ਰਹੀ ਹੈ। ਇਹਦਾ ਅੰਜਾਮ ਜਿਹੜਾ ਹੈ ਇਹਨੂੰ ਇੱਕ ਦਿਨ ਭੁਗਤਣਾ ਪੈਣਾ। ਸੋ ਇਸ ਕਰਕੇ ਮੋਰਚਾ ਤਾਂ ਜਿਹੜਾ ਲੱਗਿਆ ਜਾਰੀ ਰਹੇਗਾ।
ਸ਼ੁਭਕਰਨ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੋਗੇ, ਕਿੰਨਾ ਵੱਡਾ ਰੋਲ ਸਮਝਦੇ ਹੋ ਕਿਸਾਨੀ ਮੋਰਚੇ ਦੇ ਵਿੱਚ?
ਵੇਖੋ ਜੀ, ਬਹੁਤ ਵੱਡਾ ਰੋਸ ਹੈ, ਬਹੁਤ ਮਾੜੀ ਗੱਲ ਹੈ। ਹਰਿਆਣਾ ਗੌਰਮੈਂਟ ਨੇ ਸਾਜ਼ਿਸ਼ ਦੇ ਤਹਿਤ ਸਾਡੇ ਨੌਜਵਾਨ ਨੂੰ ਮਾਰਿਆ। ਹੁਣ ਵੀ ਜਿਹੜਾ ਪਰਚਾ ਦਰਜ ਹੋਇਆ ਉਹ ਡਾਇਰੈਕਟ ਹੋਣਾ ਚਾਹੀਦਾ ਸੀ, ਖੱਟੜ ਤੇ ਹੋਣਾ ਚਾਹੀਦਾ ਸੀ, ਅਨਿਲ ਵਿਜ ਤੇ ਹੋਣਾ ਚਾਹੀਦਾ ਸੀ, ਅਮਿਤ ਸ਼ਾਹ ਤੇ ਹੋਣਾ ਚਾਹੀਦਾ ਸੀ ਪਰਚਾ ਦਰਜ।
ਮਤਲਬ ਅਜੇ ਵੀ ਜਿਹੜੀ ਨਰਮੀ ਵਰਤ ਗਈ ਸਾਡੀ ਪੰਜਾਬ ਗੌਰਮੈਂਟ, ਸਖਤੀ ਨਾਲ ਲੈਣਾ ਚਾਹੀਦਾ ਜੀ। ਸਾਡੀ ਟੈਰੀਟਰੀ ਦੇ ਅੰਦਰ ਆ ਕੇ ਉਹਨਾਂ ਨੇ ਹਮਲੇ ਕੀਤੇ ਆ, ਡਰੋਨਾਂ ਨਾਲ ਹਮਲੇ ਕੀਤੇ ਆ, ਬਹੁਤ ਸਾਰੇ ਨੌਜਵਾਨਾਂ ਨੂੰ ਸਾਡੇ ਨੂੰ ਚੱਕ ਕੇ ਲੈ ਗਏ। ਇੱਕ ਸਾਡਾ ਨੌਜਵਾਨ ਜ਼ਖਮੀ ਪਿਆ ਪੀਜੀਆਈ ਦੇ ਵਿੱਚ। ਜਾਣ ਬੁੱਝ ਕੇ ਜੋ ਕੁਛ ਕੀਤਾ ਹਰਿਆਣਾ ਸਰਕਾਰ ਨੇ, ਸਾਨੂੰ ਪੰਜਾਬ ਨੂੰ ਸਬਕ ਸਿਖਾਉਣ ਵਾਲੀ ਗੱਲ ਕੀਤੀ ਆ। ਇਹਦਾ ਮੋ ਪੂਰਾ ਠੋਕ ਕੇ ਜਵਾਬ ਦੇਵਾਂਗੇ। ਸਾਰੀ ਕਿਸਾਨ ਲਹਿਰ ਦਾ ਸ਼ਹੀਦ ਆ ਇਹ। ਇਸ ਸ਼ਹੀਦ ਦਾ ਅਸੀਂ ਪੂਰਾ ਜਿਵੇਂ ਪੂਰਾ ਵਿਰੋਧ ਕਰਾਂਗੇ, ਪੂਰਾ ਇਹਦੇ ਤੇ ਲੜਾਈ ਲੜਾਂਗੇ। ਜਿੰਨਾ ਚਿਰ ਹੁਣ ਐਮਐਸਪੀ ਦੀ ਲੜਾਈ ਜਿੱਤ ਨਹੀਂ ਲੈਂਦੇ, ਓਨਾ ਚਿਰ ਇਹ ਲੜਾਈ ਜਾਰੀ ਰਹੂਗੀ। ਤੇ ਇਹ ਅਸੀਂ ਹੁਣ ਇਹ ਨਹੀਂ ਵੀ ਠੰਡੀ ਹੋ ਜੂਗੀ, ਭਾਵੇਂ ਆਹ ਸਰਕਾਰ ਕਰੇ, ਭਾਵੇਂ ਅਗਲੀ ਸਰਕਾਰ ਕਰੇ, ਹੁਣ ਉਹੀ ਸਰਕਾਰ ਟਿਕ ਸਕੂਗੀ ਹਿੰਦੁਸਤਾਨ 'ਚ।
ਪਰ ਹੁਣ ਕਿਹਾ ਜਾ ਰਿਹਾ ਕਿ ਨੌਜਵਾਨਾਂ ਨੂੰ ਡਰਾਉਣ ਦੀ ਕੋਸ਼ਿਸ਼ ਲਗਾਤਾਰ ਹਰਿਆਣਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਸਿੱਧੀ ਚੇਤਾਵਨੀ ਅੱਜ ਮੁੜ ਤੋਂ ਦਿੱਤੀ ਗਈ ਹੈ, ਕਹਿ ਰਹੇ ਕਿ ਜਿਹੜੇ ਵੀ ਨੌਜਵਾਨ ਆਉਣਗੇ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ, ਅਗਰ ਉਹ ਬਾਹਰੋਂ ਆਏ ਨੇ, ਐਨ ਆਰ ਆਈ ਨੇ, ਤਾਂ ਉਹਨਾਂ ਦੇ ਜਿਹੜੇ ਵੀਜ਼ੇ ਤੱਕ ਨੇ ਉਹ ਰੱਦ ਕਰ ਦਿੱਤੇ ਜਾਣਗੇ।
ਸਰਕਾਰਾਂ ਜੋ ਆਪਣੀ ਕਬਰ ਆਪ ਖੋਦ ਰਹੀਆਂ, ਕਦੇ ਕਿਸੇ ਵੀ ਚੀਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਸਪਰਿੰਗ ਨੂੰ ਅਸੀਂ ਜਿੰਨਾ ਦਬਾਉਂਦੇ ਹਾਂ, ਜ਼ਿਆਦਾ ਉਛਲਦਾ। ਜਿੰਨਾ ਇਹ ਸਖਤੀ ਕਰਨ ਦੀ ਕੋਸ਼ਿਸ਼ ਕਰਨਗੇ, ਸਾਡਾ ਜੋ ਜਥੇਬੰਦੀਆਂ ਹੈਗੀਆਂ, ਸਾਡੇ ਜੋ ਨੌਜਵਾਨ ਹੈਗੇ ਆ, ਅਸੀਂ ਕਿਸੇ ਡਿਸਪਲਿਨ ਦੇ ਨਾਲ ਉਹਨਾਂ ਹੀ ਡਟ ਕੇ ਉਹਨਾਂ ਦਾ ਵਿਰੋਧ ਕਰਾਂਗੇ। ਔਰ ਜੋ ਐਸਕੇਐਮ ਵੱਲੋਂ ਹੈ ਲਗਾਤਾਰ ਜਿਹੜਾ ਹੈਗਾ ਪੰਦਰਾਂ ਤਰੀਕ ਤੋਂ ਇਹਨਾਂ ਦੇ ਖਿਲਾਫ ਜੋ ਹੈਗਾ, ਜੋ ਜ਼ਬਰ ਦੇ ਖਿਲਾਫ ਔਰ ਮੰਗਾਂ ਦੇ ਖਿਲਾਫ ਲਗਾਤਾਰ ਸਾਡੇ ਜਿਹੜੇ ਹੈਗੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ। ਚੌਦਾਂ ਨੂੰ ਅਸੀਂ ਬਹੁਤ ਵੱਡਾ ਲੱਖਾਂ ਦਾ ਇਕੱਠ ਅਸੀਂ ਜਿਹੜਾ ਦਿੱਲੀ ਕਰ ਰਹੇ ਹਾਂ ਸਰਕਾਰ ਦੇ ਵਿਰੋਧ ਦੇ ਵਿੱਚ। ਅਗਰ ਜੋ ਹੋਰ ਵਿਰੋਧ ਕਰਨ ਦੀ ਨੇ, ਕੋਈ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਐਸਕੇਐਮ ਵੱਡਾ ਫੈਸਲਾ ਲੈ ਕੇ ਇਹਨੂੰ ਮੂੰਹ ਦੀ ਖਾਣੀ ਪੈਣੀ ਹੈ। ਆਉਣ ਵਾਲਾ ਜਿਹੜਾ ਇਲੈਕਸ਼ਨ ਹੈ, ਪਤਾ ਲੱਗਣਾ ਸਰਕਾਰਾਂ ਨੂੰ ਉਦੋਂ ਆਉਣ ਵਾਲਾ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਕੀ ਗੱਲ ਹੁੰਦਾ ਹੈ। ਅਸੀਂ ਸਾਰੇ ਦੇਸ਼ ਦੇ ਵਿੱਚ ਐਸੀ ਇੱਕ ਲਹਿਰ ਚਲਾ ਦਿਆਂਗੇ ਕਿ ਸਾਰਾ ਦੇਸ਼ ਇਹਦੇ ਉਲਟ ਭੁਗਤੇਗਾ ਔਰ ਜਿਹੜਾ ਆਉਣ ਵਾਲਾ ਸਮੇਂ ਦੇ ਵਾਸਤੇ ਚੰਗਾ ਨਹੀਂ ਹੋਵੇਗਾ।
ਐਸਕੇਐਮ ਨੇ ਗੱਲ ਵੀ ਕੀਤੀ ਹੈ, ਸ਼ੁਭਕਰਨ ਦੇ ਘਰਦਿਆਂ ਨਾਲ ਗੱਲ ਕੀਤੀ ਹੈ ਕਿ ਆਖਰ ਅੱਜ ਸੰਸਕਾਰ ਤਾਂ ਹੈਗਾ, ਪੂਰੇ ਰੀਤੀ ਰਿਵਾਜਾਂ ਦੇ ਨਾਲ ਸੰਸਕਾਰ ਕੀਤਾ ਜਾਊਗਾ, ਪਰ ਅੱਗੇ ਕੀ ਹੋਊਗਾ ਇਹਦੇ ਪਰਿਵਾਰ ਦੇ, ਕਿਉਂਕਿ ਪਹਿਲੇ ਵੀ ਕਾਫੀ ਕਿਸਾਨ ਸ਼ਹੀਦ ਹੋਏ ਕਿਸਾਨੀ ਮੋਰਚੇ ਦੇ ਵਿੱਚ, ਤੇ ਹੁਣ ਕੋਈ ਐਸਕੇਐਮ ਕੋਈ ਨੀਤੀ ਬਣਾਊਗਾ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਕਰੂਗਾ ਕਿ ਜਿਹੜੇ ਵੀ ਕਿਸਾਨ ਸ਼ਹੀਦ ਹੋਣਗੇ ਉਹਨਾਂ ਦੇ ਪਰਿਵਾਰਾਂ ਨੂੰ ਕਈ ਕੁਛ ਨਾ ਕੁਛ ਸਪੋਰਟ ਜਿਹੜੀ ਹੈ ਕੀਤੀ ਜਾਵੇ?
ਦੇਖੋ, ਹਮੇਸ਼ਾ ਹੀ ਜਿਹੜਾ ਐਸਕੇਐਮ ਹੈ, ਹਮੇਸ਼ਾ ਹੀ ਪਰਿਵਾਰ ਪਿੱਛੇ ਜੋ ਸ਼ਹੀਦ ਹੋਏ ਨੇ ਸੱਤ ਸਾਢੇ ਸੱਤ ਸੌ, ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਐਸਕੇਐਮ ਖੜਾ ਹੈ। ਔਰ ਜੋ ਬਹੁਤ ਵੱਡੀ ਇਹ ਜਿਹੜੀ ਸ਼ਹਾਦਤ ਇਹਦੀ ਹੈ ਸ਼ੁਭਕਰਨ ਦੀ ਹੋਈ ਹੈ, ਇਹਦੇ ਵੀ ਨਾਲ ਖੜਾ ਹਮੇਸ਼ਾ। ਇਹਦਾ ਜੋ ਅੱਗੇ ਜਿਹੜਾ ਕਾਰਵਾਈ ਕਰਨ ਵਾਸਤੇ ਜੋ ਇਹਨਾਂ ਨੇ ਪਰਚਾ ਦਰਜ ਕੀਤਾ ਹੈਗਾ, ਇੱਕ ਇਹਨਾਂ ਨੇ ਇੱਕ ਫਾਰਮੈਲਿਟੀ ਕਰਕੇ ਇੱਕ ਅਨਨਾਊਨ ਕਰਤਾ ਹੈਗਾ, ਕੋਈ ਨਾਂ ਨਹੀਂ ਲਿਆ ਹੈਗਾ, ਉਹਦੇ ਬਾਰੇ ਸਾਡਾ ਸੰਘਰਸ਼ ਹਮੇਸ਼ਾ ਯਾਦ ਰਹੂਗਾ, ਜਾਰੀ ਰਹੂਗਾ। ਜੋ ਸ਼ਹੀਦ ਹੋਰ ਹੋਣਗੇ ਹਮੇਸ਼ਾ, ਕਿਉਂਕਿ ਅਸੀਂ ਨਹੀਂ ਕਹਿੰਦੇ, ਕਿਉਂਕਿ ਅਸੀਂ ਜਿਹੜੇ ਸਰਕਾਰਾਂ ਦੇ ਕੰਮ ਹੈ ਕਿ ਕੋਈ ਕਿਸੇ ਦੀ ਜਾਨ ਗਵਾਉਣਾ ਐਸਕੇਐਮ ਨਹੀਂ ਕਹਿੰਦਾ ਹੈਗਾ, ਕਿਉਂਕਿ ਬੜੀ ਕੀਮਤੀ ਜਾਨਾਂ ਹੁੰਦੀਆਂ, ਅਸੀਂ ਤਾਂ ਸ਼ਾਂਤਮਈ ਜਿਹੜਾ ਧਰਨਾ ਕਰਦੇ ਹਾਂ। ਇਹ ਸਰਕਾਰਾਂ ਦੇ ਸਾਰੇ ਕੰਮ ਨੇ, ਸੋ ਸਰਕਾਰਾਂ ਇਹਨਾਂ ਗੱਲਾਂ ਤੋਂ ਬਾਜ਼ ਆਉਣ, ਨਹੀਂ ਜਿਹੜਾ ਇਹਨਾਂ ਜਿਹੜੇ ਖਮਿਆਜੇ ਆ ਇਹਨੂੰ ਭੁਗਤਣੇ ਪੈਣਗੇ।
ਬਿਲਕੁਲ, ਅੰਤਿਮ ਦਰਸ਼ਨ ਕਰਨ ਦੇ ਲਈ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੇ ਵੱਡੇ ਪੱਧਰ ਤੇ ਕਿਸਾਨ ਜਿਹੜੇ ਨੇ ਉਹਨਾਂ ਦੇ ਪਿੰਡ ਜਿਹੜਾ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਤੇ ਕੁਛ ਹੀ ਦੇਰ ਦੇ ਵਿੱਚ ਸ਼ੁਭਕਰਨ, ਸ਼ਹੀਦ ਕਿਸਾਨ shubhkaran singh ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਜਿਹੜੀ ਆ ਪਹੁੰਚਣ ਵਾਲੀ ਹੈ। ਤਮਾਮ ਤਸਵੀਰਾਂ ਦਿਖਾਵਾਂਗੇ। ਸ਼ੁਭਕਰਨ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਵੀਡੀਓ ਲਈ ਜਸਵੰਤ ਦੇ ਨਾਲ My Punjabi TV.